ਸਰਡੇ ਦੇਸ਼ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕਨਵੀਨਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਉਹਨਾਂ ਵੱਲੋਂ ਸੰਦੇਸ਼ ਆ ਕਿ ਮੇਰਾ ਦੇਸ਼ ਮੇਰਾ ਭਾਰਤ ਮੇਰਾ ਪਰਿਵਾਰ ਔਰ ਮੈਂ ਆਪਣੇ ਦੇਸ਼ ਦੇ ਜਿੰਨਾ ਵੀ ਪਰਿਵਾਰ ਮੈਂ ਆਪਣਾ ਪਰਿਵਾਰ ਸਮਝਦਾ ਦੇਸ਼ ਨੂੰ ਔਰ ਵੱਡੀ ਗਿਣਤੀ ਦੇ ਵਿੱਚ 4 ਜਨਵਰੀ ਨੂੰ 2025 ਨੂੰ ਖਨਾਵਰੀ ਮੋਰਚੇ ਦੇ ਵਿੱਚ ਪੁੱਜੋ ਔਰ ਮੇਰੇ ਮਨ ਦੀ ਭਾਵਨਾ ਕਿ ਮੈਂ ਆਪਣੇ ਭਰਾਵਾਂ ਦੀਆਂ ਬਜ਼ੁਰਗਾਂ ਦੀਆਂ ਨੌਜਵਾਨਾਂ ਦੀਆਂ ਬੱਚਿਆਂ ਦੀਆਂ ਸਾਡੀਆਂ ਮਾਈਆਂ ਭੈਣਾਂ ਸਾਡੀਆਂ ਬੱਚੀਆਂ ਔਰ ਭੈਣਾਂ ਸਾਰਿਆਂ ਦੇ ਮੈਂ ਦਰਸ਼ਨ ਦਿਦਾਰੇ ਕਰ ਸਕਾਂ ਔਰ ਮੈਨੂੰ ਇਸ ਗੱਲ ਦੇ ਵਿੱਚ ਵੱਡੇ ਪੱਧਰ ਤੇ ਨਰਜੀ ਮਿਲੇਗੀ ਕਿ ਮੇਰਾ ਦੇਸ਼ ਭਾਰਤ ਔਰ ਮੇਰਾ ਪਰਿਵਾਰ ਮੈਂ ਆਪਣੇ ਪਰਿਵਾਰ ਦੇ ਦਰਸ਼ਨ ਕਰ ਸਕਾਂ ਮੇਰੇ ਮਨ ਦੀ ਭਾਵਨਾਵਾਂ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਆਦੇਸ਼ ਨੂੰ ਆਪਣੇ ਰਾਹੀ ਮੇ ਪੇਸ਼ ਕਰ ਰਿਹਾ ਔਰ ਇਸ ਚੀਜ਼ ਤੇ ਗੌਰ ਕਰੋ ਕਿ ਟਰੱਕਾਂ ਸਮੇਤ ਬੱਸਾਂ ਵੱਡੀਆਂ ਵਾਹਨਾਂ ਲੈ ਕੇ ਔਰ ਵੱਡੇ ਪੱਧਰ ਤੇ ਖਨੌਰੀ ਮੋਰਚੇ ਦੇ ਵਿੱਚ ਪੁੱਜੋ ਤਾਂ ਕਿ ਸਰਦਾਰ ਜਗਜੀਤ ਸਿੰਘ ਦੀ ਭਾਵਨਾ ਪੂਰੀ ਹੋ ਸਕੇ ਔਰ ਤੁਹਾਡੇ ਦਰਸ਼ਨ ਕਰਕੇ ਔਰ ਆਪਣਾ ਪਰਿਵਾਰ ਜਿਹੜਾ ਵਾ ਸਾਰੇ ਦੇਸ਼ ਨੂੰ ਮੰਨਿਆ ਔਰ ਪਰਿਵਾਰ ਦੇ ਦਰਸ਼ਕ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ